ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਸੋ ਕਿਸਾਨ ਭਰਾਵੋ, ਮੈਂ ਡਾਕਟਰ ਜਸਪ੍ਰੀਤ ਸਿੰਘ ਚਹਿਲ। ਅੱਜ ਅਸੀਂ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਪਿੰਡ ਗਹਿਲ ਦੇ ਵਿੱਚ ਖੜੇ ਹਾਂ। ਤਾਂ ਡੇਲੀ ਅਸੀਂ ਫੀਲਡ ਦੇ ਵਿੱਚ ਦੇਖਦੇ ਹਾਂ, ਤਾਂ ਅੱਜ ਇੱਕ ਅਹਿਮ ਬਿਮਾਰੀ ਦੇ ਤੁਹਾਡੇ ਨਾਲ ਜਿਹੜੇ ਆਪਾਂ ਰਾਬਤਾ ਕਾਇਮ ਕਰਨਾ, ਤਾਂ ਉਹ ਬਿਮਾਰੀ ਅੱਜ ਆਪਣਾ ਬੋਲਣ ਦਾ ਇਹ ਮਤਲਬ ਆ ਵੀ ਉਹ ਬਿਮਾਰੀ ਆਪਾਂ ਕਿਹੜੀ ਬਿਮਾਰੀ ਤੇ ਗੱਲ ਕਰਨੀ ਆ। ਆਪਾਂ ਬਿਮਾਰੀ ਤੇ ਗੱਲ ਕਰਨੀ ਆ bacterial leaf blight of rice. ਇਹ ਬਿਮਾਰੀ ਪਹਿਲਾਂ ਐਂਡ ਤੇ ਜਾ ਕੇ ਆਉਂਦੀ ਸੀ, ਜਦੋਂ ਆਪਣੇ ਝੋਨੇ ਦੀ ਮੁੰਜਰ ਨਿਕਲਦੀ ਹੁੰਦੀ ਸੀ, ਉਦੋਂ ਆਪਣੇ ਚਾਰ ਚਾਰ ਪੰਜ ਪੰਜ ਆਪਾਂ ਕਹਿੰਦੇ ਆ ਪੱਤੇ ਆਪਣੇ ਐਦਾਂ ਹੋ ਜਾਂਦੇ ਨੇ ਜਿਵੇਂ ਝੋਨੇ ਦੇ ਪੱਤੇ ਨੂੰ ਅੱਗ ਲੱਗੀ ਹੁੰਦੀ ਆ। ਤਾਂ ਆਹ ਦਿਨਾਂ ਦੇ ਵਿੱਚ ਵੀ ਤੁਸੀਂ ਲਾ ਲਓ, ਹਾਲੇ ਝੋਨਾ ਆਪਣਾ ਮੁੰਜਰ ਤੇ ਆਉਣਾ ਹੈ ਤੇ ਇਸ ਟਾਈਮ ਵੀ ਆਪਣੀ ਜਿਹੜੀ ਬੈਕਟੀਰੀਅਲ ਲੀਫ ਬਲਾਈਟ ਹੈ ਉਹ ਆਪਾਂ ਨੂੰ ਝੋਨੇ ਦੇ ਵਿੱਚ ਦਿਸਣ ਨੂੰ ਮਿਲ ਰਹੀ ਹੈ। ਆਪਾਂ ਉਹਦੀ ਨਿਸ਼ਾਨੀਆਂ ਤੇ ਗੱਲ ਕਰਾਂਗੇ, ਉਹਦੀ ਰੋਕਥਾਮ ਤੇ ਗੱਲ ਕਰਾਂਗੇ। ਜੇ ਤੁਸੀਂ ਬੈਕਟੀਰੀਅਲ ਲੀਫ ਬਲਾਈਟ ਤੇ ਆਪਾਂ ਨਿਸ਼ਾਨੀਆਂ ਸਮਝਣੇ ਹੋਣ, ਆਪਾਂ ਨੂੰ ਸੌਖਾ ਪਤਾ ਲੱਗ ਜੇ, ਤਾਂ ਉਹਦੇ ਵਿੱਚ ਕੀ ਹੁੰਦਾ, ਜਿਹੜਾ ਆਪਣਾ ਸਭ ਤੋਂ ਉੱਪਰਲਾ ਝੰਡਾ ਪੱਤਾ ਹੁੰਦਾ ਝੋਨੇ ਦਾ, ਤਾਂ ਉਹਦੇ ਪੱਤੇ ਦੇ ਉੱਪਰ ਪਹਿਲਾਂ ਕੀ ਹੁੰਦਾ ਹੈ, ਛੋਟੇ ਛੋਟੇ ਆਪਾਂ ਨੂੰ ਦਾਗ ਮਿਲਦੇ ਨੇ। ਜਿਵੇਂ ਛੋਟੇ ਛੋਟੇ ਆਪਾਂ ਨੂੰ ਉੱਪਰ ਦਾਗ ਮਿਲਦੇ ਨੇ, ਤਾਂ ਕੀ ਹੁੰਦਾ, ਜਿਹੜੇ ਨਿੱਕੇ ਨਿੱਕੇ ਧੱਬੇ ਕਹਿ ਦਿੰਦੇ ਆਪਾਂ, ਉਹ ਧੱਬੇ ਉਦੋਂ ਬਾਅਦ ਲੰਬੀਆਂ ਧਾਰੀਆਂ ਦਾ ਰੂਪ ਧਾਰਨ ਕਰ ਲੈਂਦੇ ਨੇ। ਜਿਵੇਂ ਜਿਵੇਂ ਲੰਮੀਆਂ ਧਾਰੀਆਂ ਹੇਠਾਂ ਵੱਲ ਨੂੰ ਪੰਜ ਪੰਜ ਛੇ ਛੇ ਇੰਚ ਤਹਾਂ ਤੋਂ ਲੈ ਕੇ ਟੌਪ ਤੋਂ ਲੈ ਕੇ ਪੱਤੇ ਤੋਂ ਥੱਲੇ ਤੱਕ ਨੂੰ ਧਾਰੀਆਂ ਵਧਣੀਆਂ ਸਟਾਰਟ ਹੋ ਜਾਂਦੀਆਂ ਨੇ। ਉਹ ਧਾਰੀਆਂ ਉਦੋਂ ਬਾਅਦ ਸਾਰੇ ਪੱਤੇ ਨੂੰ ਕਵਰ ਕਰ ਲੈਂਦੀਆਂ ਨੇ, ਮਤਲਬ ਕਿ ਛੇ ਛੇ ਸੱਤ ਸੱਤ ਇੰਚ ਆਪਣਾ ਪੱਤਾ ਖਤਮ ਕਰ ਦਿੰਦੀਆਂ ਨੇ। ਇਹ ਬਿਮਾਰੀ ਦੇ ਵਿੱਚ ਜਿਹੜਾ ਔਸਤਨ ਝਾੜ ਆ ਚਾਲੀ ਤੋਂ ਪੰਜਾਹ ਪਰਸੈਂਟ ਘਟਦਾ। ਕਿਉਂ ਘਟਦਾ? ਕਿਉਂਕਿ ਜਿਹੜਾ ਆਪਣਾ ਝੰਡਾ ਪੱਤਾ ਹੋਣਾ, ਝੰਡੇ ਪੱਤੇ ਦੇ ਨਾਲ ਤੁਸੀਂ ਕਦੇ ਵੀ ਦੇਖੋਗੇ ਜਿਹੜੀ ਮੁੰਜਰ ਆਪਣੀ ਝੰਡੇ ਪੱਤੇ ਦੇ ਹਮੇਸ਼ਾ ਨਾਲ ਹੁੰਦੀ ਆ, ਤਾਂ ਐਂਡ ਤੇ ਆ ਕੇ ਜਿੰਨੀ ਖੁਰਾਕ ਝੰਡੇ ਪੱਤੇ ਨੇ ਮੁੰਜਰ ਨੂੰ ਦੇਣੀ ਆ, ਉਸੇ ਦੇ ਥਰੂ ਹੀ ਆਪਣਾ ਦਾਣਾ ਬਣਨਾ। ਜੇ ਉਹ ਆਪਣਾ ਪੰਜ ਇੰਚ ਪੱਤਾ ਸੂਰਜ ਤੋਂ ਰੋਸ਼ਨੀ ਖਿੱਚਣੋਂ ਹਟ ਗਿਆ, ਪੱਤਾ ਖਤਮ ਕਰਤਾ ਬਿਮਾਰੀ ਨੇ, ਤਾਂ ਆਪਣਾ ਝਾੜ ਆਟੋਮੈਟਿਕਲੀ ਘਟਣਾ। ਇੱਕ ਚੀਜ਼ ਹੋਰ ਹੁੰਦੀ ਆ, ਤੁਸੀਂ ਉਹਦੇ ਨਾਲ ਕਨਫਿਊਜ਼ ਨਹੀਂ ਹੋਣਾ। ਕਈ ਵਾਰੀ ਕੀ ਹੁੰਦਾ, ਸਟੇਜ ਤੇ ਆ ਕੇ ਆਪਾਂ ਚਾਰ ਚਾਰ ਪੰਜ ਪੰਜ ਦਵਾਈਆਂ ਮਿਕਸ ਕਰ ਦਿੰਦੇ ਆ। ਉਹ ਹੁੰਦੀ ਆ ਆਪਾਂ ਕਹਿ ਸਕਦੇ ਆ ਕੋਈ ਵੀ ਪੈਸਟੀਸਾਈਡ ਟੌਕਸਿਸਿਟੀ ਕਹਿੰਦੇ ਆ ਉਹਨੂੰ, ਮਤਲਬ ਕਿ ਕਈ ਵਾਰੀ ਜਦੋਂ ਤੁਸੀਂ ਜ਼ਿਆਦਾ ਲੋੜ ਤੋਂ ਵੱਧ ਕੈਮੀਕਲ ਮਿਕਸ ਕਰ ਦਿੰਦੇ ਹੋ ਤਾਂ ਉਹ ਉਹਦੇ ਨੁਕਸਾਨ ਕਰਦੇ ਨੇ। ਉਹਦੇ ਤੇ ਬਿਮਾਰੀ ਦੇ ਵਿੱਚ ਕੀ ਅੰਤਰ ਆ, ਜਿਹੜਾ ਕੀਟਨਾਸ਼ਕ ਨੇ ਤੁਹਾਡਾ ਜਾਂ ਕੋਈ ਵੀ ਪੈਸਟੀਸਾਈਡ ਨੇ ਨੁਕਸਾਨ ਕਰਿਆ, ਉਹਦੇ ਵਿੱਚ ਕੀ ਹੁੰਦਾ ਹੈ, ਪੱਤਾ ਉੱਪਰੋਂ ਸਿਰਫ ਦੋ ਡੇਢ ਤੋਂ ਦੋ ਇੰਚ ਪੱਤਾ ਮੱਚੂਗਾ। ਜਿਹੜੀ ਇਹ ਬਿਮਾਰੀ ਹੈ, ਇਹ ਉੱਪਰਲੇ ਟੌਪ ਤੋਂ ਸ਼ੁਰੂ ਹੋ ਕੇ ਪੱਤੇ ਦੇ ਚਾਰ ਪੰਜ ਇੰਚ ਥੱਲੇ ਤੱਕ ਧਾਰੀਆਂ ਬਣਨਗੀਆਂ। ਇਹ ਬਿਮਾਰੀ ਆਪਣਾ ਇਹ ਮੁੱਦਾ ਅੱਜ ਬੋਲਣ ਦਾ ਮਕਸਦ ਇਹ ਆ ਗਿਆ ਵੀ ਬਿਮਾਰੀ ਆਪਣੇ ਟਾਈਮ ਤੋਂ ਪਹਿਲਾਂ ਆ ਗਈ, ਤਾਂ ਆਪਾਂ ਡੇਲੀ ਖੇਤ ਦੇ ਵਿੱਚ ਆਪਾਂ ਕਰਦੇ ਹਾਂ, ਆਪਾਂ ਨੂੰ ਚੈੱਕ ਕਰੀਏ ਆਪਾਂ ਵੀ ਬਿਮਾਰੀ ਤਾਂ ਆਪਾਂ ਕਿਵੇਂ ਕੰਟਰੋਲ ਕਰੀਏ। ਇਹ ਬਿਮਾਰੀ ਇੱਕ ਬੈਕਟੀਰੀਆ ਲੈ ਕੇ ਆਉਂਦਾ, ਉਹ ਬੈਕਟੀਰੀਆ ਦਾ ਨਾਮ ਹੈ ਜ਼ੈਂਥੋਮੋਨਾਸ ਓਰਾਈਜ਼ੀ ਨਾਂ ਦਾ ਇੱਕ ਬੈਕਟੀਰੀਆ, ਜਿਹੜਾ ਬੈਕਟੀਰੀਅਲ ਲੀਫ ਬਲਾਈਟ ਝੋਨੇ ਦੇ ਉੱਪਰ ਲੈ ਕੇ ਆਉਂਦਾ। ਹੁਣ ਆਪਾਂ ਨੂੰ ਰੋਕਥਾਮ ਕਿਵੇਂ ਆਪਾਂ ਇਹਨੂੰ ਕੰਟਰੋਲ ਕਰਨਾ, ਇਹਦੀ ਆਪਾਂ ਛੇਤੀ ਤੋਂ ਛੇਤੀ ਆਪਾਂ ਜੇ ਆਪਾਂ ਸਿੰਪਟਮ ਦੇਖਦੇ ਹਾਂ ਤਾਂ ਨਾਲ ਦੀ ਨਾਲ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਆ। ਜੇ ਆਪਾਂ ਤੋਂ ਟਾਈਮ ਨਾਲ ਨਹੀਂ ਕੰਟਰੋਲ ਕੀਤਾ ਤਾਂ ਜਿਵੇਂ ਦੱਸ ਕੇ ਹਟੇ ਆਪਣਾ ਘੱਟੋ ਘੱਟ ਚਾਲੀ ਤੋਂ ਪੰਜਾਹ ਪਰਸੈਂਟ ਇਹਨੇ ਝਾੜ ਦੇ ਵਿੱਚ ਆਪਣਾ ਨੁਕਸਾਨ ਕਰਨਾ ਹੈ।
ਹੁਣ ਇਹ ਬੈਕਟੀਰੀਆ ਆਪਾਂ ਨੂੰ ਕੀ, ਆਪਾਂ ਨੂੰ ਬੈਕਟੀਰੀਸਾਈਡ ਇਦਾਂ ਦੀ ਤੇ ਸਪਰੇਅ ਮਾਰਨੀ ਪੈਣੀ ਆ ਆਪਾਂ ਨੂੰ, ਜਿਹੜਾ ਇਹਦਾ ਸੌ ਪਰਸੈਂਟ ਹੱਲ ਕਰ ਸਕੇ। ਜ਼ੈਂਥੋਮੋਨਾਸ ਓਰਾਈਜ਼ੀ ਨਾਂ ਦਾ ਬੈਕਟੀਰੀਆ ਨੂੰ ਬਿਮਾਰੀ ਨੂੰ ਲੈ ਕੇ ਆਉਂਦਾ, ਤਾਂ ਆਪਾਂ ਇਹਦੇ ਤੇ ਕੀ ਕਰ ਸਕਦੇ ਹਾਂ? ਸੂਡੋਮੋਨਾਸ ਫਲੋਰੇਸੈਂਸ ਨਾਂ ਦਾ ਇੱਕ ਆਪਣਾ ਬੈਕਟੀਰੀਆ, ਜਿਹੜਾ ਕਿ ਇਹਨੂੰ ਚੰਗੀ ਤਰ੍ਹਾਂ ਸੌ ਪਰਸੈਂਟ ਕੰਟਰੋਲ ਕਰਦਾ। ਤੁਸੀਂ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਬਹੁਤ ਕੰਪਨੀ ਦਾ ਸੂਡੋਮੋਨਾਸ ਫਲੋਰੇਸੈਂਸ ਆ ਰਿਹਾ, ਪਰ ਤੁਸੀਂ ਚੋਣ ਕਰਨੀ ਆ ਸਭ ਤੋਂ ਵਧੀਆ ਕੰਪਨੀ, ਜਿਹੜੀ ਕੰਪਨੀ ਬਾਇਓ ਦੇ ਵਿੱਚ ਇੱਕ ਨੰਬਰ ਦੀ ਕੰਪਨੀ ਕਹਿ ਸਕਦੇ ਆਪਾਂ। ਵੈਸੇ ਤਾਂ ਕਈ ਕੰਪਨੀਆਂ ਲੈ ਕੇ ਆਉਂਦੀਆਂ ਸੂਡੋਮੋਨਾਸ ਫਲੋਰੇਸੈਂਸ ਨੂੰ, ਪਰ ਜੇ ਆਪਾਂ ਸਭ ਤੋਂ ਵਧੀਆ ਕੰਪਨੀ ਦੀ ਜੇ ਗੱਲ ਕਰਦੇ ਹਾਂ ਤਾਂ ਆਈਪੀਐਲ ਬਾਇਓਲੋਜੀਕਲ ਦਾ Bactvipe ਨਾਂ ਦਾ ਇੱਕ ਆਉਂਦਾ, ਜਿਹਦੇ ਵਿੱਚ ਸੂਡੋਮੋਨਾਸ ਫਲੋਰੇਸੈਂਸ ਨਾਂ ਦਾ ਉਹ ਬੈਕਟੀਰੀਆ। ਤਾਂ ਇੱਕ ਲੀਟਰ ਆਪਾਂ ਕਿੱਲੇ ਦੀ ਡੋਜ਼ ਵਰਤਣੀ ਆ, ਤਾਂ ਉਹਨੇ ਚੰਗੀ ਤਰ੍ਹਾਂ ਆਪਣੀ ਉਸ ਚੀਜ਼ ਦੀ ਰੋਕਥਾਮ ਕਰ ਦੇਣੀ ਆ। ਤਾਂ ਆਪਾਂ ਜੇ ਹੁਣ ਰੋਕਥਾਮ ਕਰ ਲਾਂਗੇ। ਇੱਕ ਹੋਰ ਗੱਲ ਤੇ ਗੌਰ ਕਰਦੇ, ਅੱਜ ਦਿਨਾਂ ਦੇ ਵਿੱਚ ਹਿਊਮਸ ਫਿਰ ਬਣਨ ਲੱਗ ਗਿਆ। ਜਦੋਂ ਹਿਊਮਸ ਬਣਦਾ ਤਾਂ ਉਦੋਂ ਬਿਮਾਰੀ ਸਭ ਤੋਂ ਵੱਧ ਜ਼ਿਆਦਾ ਤੇਜ਼ੀ ਨਾਲ ਫੈਲਦੀ ਆ। ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਆ, ਸਵੇਰੇ ਸ਼ਾਮ ਆਪਾਂ ਫੀਲਡ ਦੇ ਵਿੱਚ ਜਾ ਕੇ ਚੈੱਕ ਕਰੀਏ, ਆਪਣੇ ਕੋਈ ਫਸਲ ਨੂੰ ਬਿਮਾਰੀ ਤਾਂ ਨਹੀਂ ਆ ਰਹੀ। ਜਿਵੇਂ ਅੱਜ ਅਸੀਂ ਬਰਨਾਲੇ ਦੇ ਵਿੱਚ ਆਏ ਸੀ ਤਾਂ ਸਾਨੂੰ ਆਹ ਝੋਨੇ ਦੇ ਉੱਪਰ ਬੈਕਟੀਰੀਅਲ ਲੀਫ ਬਲਾਈਟ ਦੇਖਣ ਨੂੰ ਮਿਲੀ, ਤਾਂ ਹੀ ਆਪਾਂ ਅੱਜ ਉਹ ਕਰ ਰਹੇ ਹਾਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਬਿਮਾਰੀ ਹੋਰ ਵੀ ਵਧੇ। ਆਪਾਂ ਇਹਦਾ ਹੱਲ ਕਰ ਰਹੇ ਸੀ, ਰੋਕਥਾਮ ਲਈ ਆਪਾਂ ਇਹਨੂੰ ਸੂਡੋਮੋਨਾਸ ਫਲੋਰੇਸੈਂਸ ਯੂਜ਼ ਕਰ ਸਕਦੇ ਹਾਂ। ਆਈਪੀਐਲ ਦਾ ਆਉਂਦਾ Bactvipe ਦੇ ਨਾਂ ਤੇ, ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ ਚੰਗੀ ਤਰ੍ਹਾਂ, ਸੌ ਪਰਸੈਂਟ ਆਪਣਾ ਕੰਟਰੋਲ ਪਹਿਲਾਂ ਹੀ ਹੋ ਜਾਊਗਾ। ਜੇ ਆਪਾਂ ਹੁਣ ਕੰਟਰੋਲ ਕਰਾਂਗੇ, ਫਿਰ ਆਪਣਾ ਝਾੜ ਦਾ ਵੀ ਨੁਕਸਾਨ ਹੋਣਾ, ਆਪਣੇ ਲੇਬਰ ਦਾ ਖਰਚਾ ਵੀ ਬਚਣਾ ਤੇ ਆਪਣਾ ਜਿਹੜਾ ਪੈਸਿਆਂ ਦੇ ਵਿੱਚ ਆਉਣਾ ਜ਼ਿਆਦਾ ਉਹ ਵੀ ਖਤਮ ਨਹੀਂ ਹੋਣਾ। ਸੋ ਕਿਸਾਨ ਭਰਾਵੋ, ਇਹ ਗੱਲ ਤੇ ਗੌਰ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।